ਜਸ ਗਾਇਓ ਸੰਤ ਜਨ ਮਿਲ ਹਰ ਜਸ ਗਾਇਓ ਸੰਤ ਜਨ ਮਿਲ ਉਤਰ ਤਸ ਬੁਲ ਸੁਆਇਓ ਓਹ ਜਨਮ ਕੇ ਦੁਖ ਗਵਾਇਓ ਉਤਰ ਤਸ ਹੋਈ ਮਨ ਪਾਇਓ ਜੋ ਜ ਜਸ ਗਾਓ ਸੰਤ ਜਨਾ ਮੇ ਤੁਮ ਹਰ ਜਸ ਗਾਓ ਸੰਤ ਜਨਾ ਮੇ ਲਲ ਸ੍ਰੀ ਵਾਹਿ ਹੈ ਗੁਰੂ ਜੀ ਇਕ ਓੰਕਾਰ ਸਤਗੁਰ ਪਰਸਾਦ ਮਹੱਲਾ ਪੰਜਵਾ ਹਰ ਮਨ ਤਨ ਵਸਿਆ ਸੋਈ ਜੈ ਜੈ ਕਾਰ ਕਰੇ ਸਭ ਕੋਈ ਗੁਰ ਪੂਰੇ ਕੀ ਵਡਿਆਈ ਤਾ ਕੇ ਕੀਮਤ ਕਹੀ ਨ ਜਾਏ ਹਰ ਮਨ ਤਨ ਵਸਿਆ ਹਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਤਾਂ ਕੀਮਤ ਕਹੀ ਨਾ ਜਾਈ ਕੋ ਕੁਰਬਾਨ ਜਾਈ ਤੇਰੇ ਨਾਮੈ ਜਿਸ ਨੂੰ ਬਖਸ਼ ਲਹੈ ਮੇਰੇ ਪਿਆਰੇ ਸੋ ਜਸ ਤੇਰਾ ਗਾਵ ਰਹਾ ਤੂੰ 파ਰੋ ਸੁਆਮੀ ਮੇਰਾ ਸੰਤਾ ਪਰਵਾਸ ਤੇਰਾ ਨਾਨਕ ਪ੍ਰਭ ਸਰਣਾਈ ਮੁਖ ਨਿੰਦਕ ਕਾਸ਼ੀ ਤੋ ਪਾਰੋ ਸੁਆਮੀ ਮੇਰਾ ਸੰਤਾ ਪਰਵਾਸ ਤੇਰਾ ਨਾਨਕ ਪ੍ਰਭ ਸਰਣਾਈ ਮੁਖ ਨਿੰਦਕ ਕਾਸ਼ੀ